ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ।
ਮੈਂ ਮਿੰਟੂ ਫਰਮੀ ਹਿੰਮਤਪੁਰਾ ਜੀ।
ਅੱਜ ਅਸੀਂ ਪਹੁੰਚੇ ਸੀ ਠੀਕਰੀਵਾਲ ਤੇ ਸਾਡੇ ਨਾਲ ਨੇ ਰੂਪ ਸਿੰਘ, ਜੋ 40 ਸਾਲ ਤੋਂ ਵੱਧ ਇਹਨਾਂ ਨੇ ਜਿਹੜੀ ਕਵੀਸ਼ਰੀ ਜਥੇ ਦੀ ਸੇਵਾ ਕੀਤੀ ਆ। ਅੱਜ ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸੰਦਲੀ ਸੁਪਨੇ ਚੈਨਲ ਤੇ ਸਵਾਗਤ ਹੈ ਜੀ।
ਹਾਂਜੀ।
ਤੇ ਤੁਸੀਂ ਆਪਣੇ ਆਹ ਜਿਹੜਾ ਲਿਖਦੇ ਹੋ, ਇਹ ਆਪਦੇ ਹੱਥੀਂ ਲਿਖਦੇ ਸੀਗੇ ਜੀ?
ਇਹ ਕੁਛ ਤਾਂ ਮੈਂ ਆਪ ਲਿਖਿਆ।
ਹਾਂਜੀ।
ਤੇ ਆਪਦੇ ਮਤਲਬ ਸਾਰਨ ਜੋਗਾ ਲਿਖਦਾ ਰਿਹਾ।
ਹਾਂਜੀ।
ਇੱਕ ਮੇਰੇ ਨਾਲ ਸਾਥੀ ਸੀਗਾ।
ਜੀ।
ਤੇ ਉਹ ਲਿਖਦਾ ਰਿਹਾ ਪਹਿਲਾਂ।
ਜੀ।
ਨਾਲ।
ਜੀ।
ਤੇ ਉਦੋਂ ਬਾਅਦ ਸਾਡੇ ਲੜਕੀ ਸੀਗੀ।
ਹਾਂਜੀ।
ਉਹ ਪੜ੍ਹੀ ਵੀ ਸੀ, ਛੇਕ ਪੜ੍ਹੀ ਵੀ ਸੀ, ਤੇ ਜਿਹੜੀ ਮੈਂ ਕਵਿਤਾ ਬਾਹਰੋਂ ਬਣਾਉਣੀ, ਹਾਂਜੀ, ਜਾਂ ਕੋਈ ਲਿਖਾਉਣੀ, ਉਹਨੇ ਲਿਖ ਦੇਣੀ।
ਜੀ। ਤੇ ਬਾਪੂ ਜੀ, ਤੁਸੀਂ ਤਾਂ ਕਹਿੰਦੇ ਹੋ ਵੀ ਅਸੀਂ 16 ਮਿੰਟ ਪੜ੍ਹੇ ਆ, ਤੇ ਫਿਰ ਐਦਾਂ ਆਹ ਜਿਹੜਾ ਮਟੀਰੀਅਲ ਆ, ਤੁਸੀਂ ਕਵਿਤਾਵਾਂ ਜਾਂ ਕੋਈ ਵੀ ਆ ਜੀਵਨੀ ਬਾਰੇ ਲਿਖਦੇ ਹੋ, ਤੇ ਇਹ ਕਿੱਦਾਂ ਪੋਸੀਬਲ ਹੋਇਆ, ਕਿੱਦਾਂ ਲਿਖਿਆ ਫਿਰ ਤੁਸੀਂ?
ਇਹ ਪਹਿਲਾਂ ਮੇਰੇ ਉਸਤਾਦ ਦੀ ਲਿਖੀ ਵੀ ਸੀ ਕਵਿਤਾ।
ਹਾਂਜੀ।
ਉਹਨਾਂ ਨੇ ਲਿਖ ਕੇ ਮੈਨੂੰ ਇਹ ਦਿੱਤੀ ਸੀ।
ਜੀ।
ਉਦੋਂ ਬਾਅਦ ਫਿਰ ਮੈਂ ਲਿਖਣ ਲੱਗ ਗਿਆ।
ਹਾਂਜੀ।
ਮਨੋਂ ਜੇ ਕਿਸੇ ਚੀਜ਼ ਬੰਨੀ ਆਪਾਂ ਆਸਾ ਕਰ ਲਈਏ, ਆਸਾ ਦੇ ਵਿੱਚ ਵਾਸਾ।
ਹਾਂਜੀ।
ਉਹ ਚੀਜ਼ ਤਿਆਰ ਹੋ ਜਾਂਦੀ ਆ, ਪ੍ਰਮਾਤਮਾ ਦਿੰਦਾ ਉਹਨੂੰ।
ਜੀ।
ਮੇਰੇ ਦਿਲ ਦੇ ਵਿੱਚ ਇਹੀ ਸੀ ਵੀ ਮੈਂ ਕਦੋਂ ਗਾਉਣ ਲੱਗਾ, ਸਾਡੇ ਮੂਮਾ ਵਾਲੇ ਕਵੀਸ਼ਰ ਆਉਂਦੇ ਹੁੰਦੇ ਸੀ।
ਜੀ।
ਕਦੋਂ ਗਾਉਣ ਲੱਗਾ, ਮੈਂ ਵੀ ਗਾਊਂ ਕਦੇ।
ਜੀ।
ਪਰ ਮੇਰੀ ਪ੍ਰਮਾਤਮਾ ਨੇ ਸੁਣੀ।
ਜੀ।
ਇਹ ਉਹੀ ਜਮਾ ਸਾਹਮਣੇ ਜੇ ਆਸ ਰੱਖੇ ਪ੍ਰਮਾਤਮਾ ਦੇ ਆਸਰੇ ਦੇ ਨਾਲ, ਉਹ ਸਾਹਮਣੇ ਦਿਸਣ ਲੱਗ ਜਾਂਦੀ ਹੈ।
ਜੀ।
ਜਿਹੜੀ ਬਗੈਰ ਕਾਪੀ ਤੋਂ ਪੜ੍ਹਨੀ ਆ, ਉਹ ਸਾਹਮਣੇ ਦੀਂਹਦੀ ਹੁੰਦੀ ਹੈ।
ਜੀ।
ਪਰਮਾਤਮਾ ਉਹਦੇ ਤੇ ਹੱਥ ਰੱਖਦਾ।
ਜੀ, ਉਹ 16 ਮਿੰਟ ਵਾਲਾ ਤੁਸੀਂ ਕਾਰਨ ਦੱਸੋ ਵੀ 16 ਮਿੰਟ ਤੁਸੀਂ ਪੜ੍ਹੇ ਆ, ਉਹਦਾ ਕਾਰਨ ਦੱਸੋ, ਉਹ ਕੀ ਚੱਕਰ?
16 ਮਿੰਟ ਅਸੀਂ ਮੁੜ ਕੇ ਆਇਆ ਹੀ ਨਾ।
ਜੀ।
ਇੱਥੋਂ ਬਦਲੀ ਹੋ ਗਈ ਮਾਸਟਰ ਦੀ।
ਅੱਛਾ।
ਜੀ।
ਮੁੜ ਕੇ ਆਇਆ ਨਾ।
ਜੀ।
16 ਮਿੰਟ ਅਸੀਂ ਐਂ ਪੜ੍ਹੇ।
ਜੀ।
ਮੁੜ ਕੇ ਆਇਆ ਨਾ ਉਹ।
ਜੀ।
ਉਹਦੀ ਬਦਲੀ ਹੋ ਗਈ। ਅਸੀਂ ਫਿਰ 16 ਮਿੰਟ ਵਾਲੇ ਹੀ ਰਹਿ ਗਏ। ਫਿਰ ਆਹ ਪੜ੍ਹਨ ਐਸੀ ਸੰਤਾਂ ਦੀ ਕਿਰਪਾ ਹੋਈ।
ਹਾਂਜੀ।
ਆਹ ਸੰਤਾਂ ਦੇ ਅਸ਼ੀਰਵਾਦ ਦੇ ਨਾਲ, ਆਪਣੇ ਹਿੰਦੁਸਤਾਨ ਦਾ ਸੈਰ ਕਰ ਲਿਆ।
ਹਾਂਜੀ, ਜੀ।
ਬੜੇ ਸੰਗਤਾਂ ਦੇ ਦਰਸ਼ਨ ਕਰੇ ਨੇ।
ਜੀ।
ਤੁਹਾਡੇ ਵਰਗੀਆਂ ਸੰਗਤਾਂ ਦੇ ਲੱਖਾਂ ਦੇ ਦਰਸ਼ਨ ਕਰਕੇ ਹੰਭੇ ਵੇ
ਇੱਕ ਬਾਬਾ ਜੀ, ਤੁਸੀਂ ਕੋਈ ਕਵਿਤਾ ਸੁਣਾਓਗੇ?
ਹਾਂ, ਸੁਣਾਵਾਂਗੇ ਜੀ।
ਹਾਂਜੀ, ਸੁਣਾਇਓ।
ਨਾਨਕ ਗੁਰੂ ਜੀ ਸ਼ਾਂਤੀ ਦੇ ਪੁੰਜ ਹੋਏ, ਜਿਹੜੇ ਚਮਕਦੇ ਵਾਂਗ ਅਸਾਂ ਤਾਰਿਆਂ ਦੇ ਹੋ।
ਜਿਹੜੇ ਚਮਕਦੇ ਵਾਂਗ ਸਾ ਤਾਰਿਆਂ ਦੇ, ਚੋਰ ਭੂਮੀਆਂ ਤੇ ਕਮਲ ਵਾਂਗੂ, ਨਾਕਾ ਮੋੜੇ ਸੀ ਵੱਡੇ ਹੰਕਾਰਿਆਂ ਦੇ। ਤਾਹੀਂ ਉਹਨਾਂ ਦਾ 36 ਸਾਲ ਗਰੀਬਾਂ ਦੀ ਕਰੀ ਰਾਖੀ, ਦਿਨ ਕੱਟੇ ਨਾ ਵਿੱਚ ਚੁਬਾਰਿਆਂ ਦੇ। ਤਾਹੀਂ ਉਹਨਾਂ ਦਾ ਜੱਗ ਦੇ ਵਿੱਚ ਮਾਨ ਹੁੰਦਾ, ਜਿਹੜੇ ਚੱਲਦੇ ਗੁਰੂ ਕੇ ਇਸ਼ਾਰਿਆਂ ਤੇ। ਹੈ ਜਿਸ ਨੇ ਜਨਮ ਦਿਆ, ਕਿਉਂ ਨੀ ਯਾਦ ਉਸ ਨੂੰ ਕਰਦਾ, ਕਿਉਂ ਛੱਡ ਕੇ ਬਹਿੰਦਾ ਨੀ ਮੂਰਖਾ ਮਾਨ ਆਪਦੇ ਘਰ ਦਾ। ਅਸਲੀ ਕਰ ਛੱਡਿਆ ਤੂੰ, ਰਾਖੀ ਕਰੇ ਬਗਾਨੇ ਘਰ ਦੀ, ਤੂੰ ਮਨਾ ਫਕੀਰ ਬਣੀ, ਤੇਰਾ ਨਾ ਕੋਈ ਹਮਦਰਦੀ। ਜਿਨ੍ਹਾਂ ਨੂੰ ਕਹਿਣਾ ਤੂੰ, ਇਹ ਹਨ ਮੇਰੇ ਨਾਨੇ ਮਾਮੇ, ਹਾਏ ਅੰਤ ਸਮੇਂ ਵੇਲੇ ਇਹ ਵੀ ਹੋਣ ਖੀਰ ਬਗਾਨੇ। ਵਿੱਚ ਪੈ ਕੇ ਸੰਸਿਆਂ ਦੇ ਦੇਹੀ ਵਾਂਗ ਪਤਾਸੇ ਖਰਦੀ, ਤੂੰ ਮਨਾ ਫਕੀਰ ਬਣੀ, ਤੇਰਾ ਨਾ ਕੋਈ ਹਮਦਰਦੀ। ਨਿਤ ਲਾਡ ਲਡਾਉਣਾ ਤੂੰ ਹੋ, ਨਿਤ ਲਾਡ ਲਡਾਉਣਾ ਤੂੰ, ਕਹਿਣਾ ਮੇਰੇ ਪੁੱਤਰ ਧੀਆਂ, ਨਾ ਦੁੱਖ ਵੰਡਾਉਣਾ ਹੈ, ਰਲ ਕੇ ਇਸ ਟੱਬਰ ਦਿਆਂ ਜੀਆਂ। ਹੈ ਅੰਤ ਸਮੇਂ ਵੇਲੇ ਦੇਖ ਲਈ ਜਾਨ ਤਸੀਹੇ ਭਰਦੀ, ਤੂੰ ਮਨਾ ਫਕੀਰ ਬਣੀ, ਤੇਰਾ ਨਾ ਕੋਈ ਹਮਦਰਦੀ। ਰਹਿਣਾ ਵਿੱਚ ਖੁਸ਼ੀਆਂ ਦੇ ਹੋ, ਕਹਿਣਾ ਹੱਸ ਕੇ ਮੇਰਾ ਕੁੜਮ ਕਬੀਲਾ, ਨਿਤ ਪਾਪ ਵਧੇ ਤੇਰਾ, ਵਧਦਾ ਜਿਉਂ ਧਾਨਾਂ ਵਿੱਚ ਢਿੱਲਾ। ਮਤ ਲੈ ਕੇ ਤੋਤੇ ਦੀ ਕਮਲਿਆ ਫੜੀ ਕਾਸ ਤੋਂ ਖਰਦੀ, ਤੂੰ ਮਨਾ ਫਕੀਰ ਬਣੀ, ਤੇਰਾ ਨਾ ਕੋਈ ਹਮਦਰਦੀ। ਪਾਪਾਂ ਦਾ ਭਰਿਆ ਵਿਆਹ, ਤੇਰਾ ਡੁੱਬ ਨਾ ਜਾਵੇ ਤੁਲਾ ਪੁਰਾਣਾ, ਕਰ ਸੰਗਤ ਸੰਤਾਂ ਦੀ, ਜੇ ਵਿੱਚ ਸੁਰਗਾਂ ਦੇ ਜਾਣਾ ਹੈ। ਰੂਪ ਨਗੀਨੇ ਦੀ ਕਵਿਤਾ ਵਾਂਗ ਬੱਦਲ ਦੇ ਵਰਦੀ, ਤੂੰ ਮਨਾ ਫਕੀਰ ਬਣੀ, ਤੇਰਾ ਨਾ ਕੋਈ ਹਮਦਰਦੀ।
ਬਹੁਤ ਸੋਹਣਾ ਬਾਪੂ ਜੀ, ਬਹੁਤ ਸੋਹਣਾ ਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਜਿਵੇਂ ਉਮਰ ਦੇ ਹਿਸਾਬ ਨਾਲ ਆਵਾਜ਼ ਕਿੰਨੀ ਵਧੀਆ, ਇਹੋ ਜਿਹੀ ਆਵਾਜ਼ ਤਾਂ ਸਾਡੀ ਹੈ ਨਹੀਂ।
ਤੇ ਇਹ ਬਹੁਤ ਜ਼ੋਰ ਵਾਲਾ ਕੰਮ ਆ, ਸਾਰੇ ਜ਼ੋਰ ਦਾ ਹੀ ਜਿਹੜਾ ਹੈਗਾ, ਸਾਰੇ ਸਰੀਰ ਦਾ ਜ਼ੋਰ ਲੱਗਦਾ, ਸਮਝ ਲਓ ਅੰਦਰ ਜੀ।
ਹਾਂ, ਮੈਂ ਕਹਿੰਦਾ ਇੱਕ ਹੋਰ
ਓਰੀਜਨਲ ਆਵਾਜ਼ ਆ ਇਹ, ਕੋਈ ਆਪਣੀ ਮਿਕਸਿੰਗ ਨਹੀਂ ਕੀਤੀ ਵੀ, ਓਰੀਜਨਲ ਆਵਾਜ਼ ਆ ਹਾਂਜੀ।
ਮੈਂ ਇੱਕ ਹੋਰ ਗੱਲ ਪੁੱਛਣੀ ਸੀ। ਵੀ ਜਿਹੜੇ ਯਾਰ ਕਲਾਕਾਰ ਹੁੰਦੇ ਆ, ਉਹ ਮਗਰ ਜ਼ਖਮੀ, ਫੱਟੜ, ਨਗੀਨਾ, ਇਹ ਤੁਸੀਂ ਵੀ ਨਗੀਨਾ ਲਾਇਆ, ਇਹ ਕਿਉਂ ਲਾਇਆ?
ਹਾਂਜੀ।
ਨਗੀਨਾ ਮੇਰੇ ਉਸਤਾਦ ਦਾ ਨਾਮ ਸੀ।
ਅੱਛਾ ਜੀ।
ਅੱਛਾ, ਉਹਨਾਂ ਦਾ ਨਾਮ ਵੀ ਦੱਸ ਦਿਓ, ਉਹਨਾਂ ਦਾ ਉਸਤਾਦ ਦਾ ਪੂਰਾ ਨਾਮ।
ਉਹਨਾਂ ਦਾ ਨਾਮ ਸੀ ਨਗਿੰਦਰ ਸਿੰਘ ਨਗੀਨਾ।
ਠੀਕ ਆ ਜੀ।
ਉਹ ਸਾਧੂਆਂ ਦੇ ਸ਼ਾਗਿਰਦ ਸੀਗੇ।
ਜੀ।
ਉਹਨਾਂ ਨੇ ਆਖਿਆ ਸੀ, ਲੈ ਪੁੱਤਰਾ, ਤੇਰਾ ਨਾਮ ਮੈਂ ਨਗੀਨਾ ਰੱਖਤਾ।
ਅੱਛਾ।
ਸੰਤਾਂ ਦੇ ਬਚਨ ਤੋਂ ਹੋਇਆ ਸੀ।
ਜੀ।
ਸੰਤਾਂ ਨੇ ਨਗੀਨਾ ਰੱਖਤਾ, ਉਪਨਾਉਂ ਤੇਰਾ ਸੰਤ ਹੀ ਧਰਨਗੇ।
ਜੀ।
ਫਿਰ ਉਹ ਗਾਉਣ ਗਏ ਸੀਗੇ।
ਜੀ।
ਗਾਉਣ ਗਏ ਵੇ, ਉੱਥੇ ਸੰਤਾਂ ਨੇ ਧਰਿਆ, ਵਾਹ ਓ ਨਗਿੰਦਰ ਸਿੰਘ ਨਗੀਨਾ।
ਨਗੀਨਾ।
ਹਾਂਜੀ।
ਇਹ ਆ ਨਗਿੰਦਰ ਸਿੰਘ ਨਗੀਨਾ।
ਜੀ।
ਜਿਨ੍ਹਾਂ ਦਾ ਰਿਕਾਰਡ ਵੀ ਕਰੇ ਵੇ ਨੇ।
ਜੀ।
ਕਰੇ ਵੇ ਨੇ ਹੈ ਥੱਲੇ ਪਹਾੜੀ ਦੇ।
ਜੀ।
ਤਾਰੂ ਸਿੰਘ ਸੀ ਸੁਣਾਉਂਦਾ ਮੋੜ ਕੇ, ਗੱਲ ਕੱਢਦਾ ਹੈ ਦਿਲ ਚੋਂ ਘਰੋੜ ਕੇ, ਦਿੰਦਾ ਸੂਬੇ ਨੂੰ ਜਵਾਬ ਪੂਰਾ ਮੋੜ ਕੇ। ਮੈਂ ਤਾਂ ਮਿੱਠਾ ਕਰ ਮੰਨਣਾ ਗੁਰਾਂ ਦੇ ਭਾਣੇ ਨੂੰ, ਦਾਗ ਨਹੀਂ ਮੈਂ ਲਗਾਉਣਾ ਗੁਰੂਆਂ ਦੇ ਬਾਣੇ ਨੂੰ।
ਬਾਣੇ। ਤੁਸੀਂ, ਤੁਹਾਡਾ ਜਿਵੇਂ ਠੀਕਰੀਵਾਲ ਪਿੰਡ ਆ, ਤੁਹਾਡੇ ਇੱਕ ਮਹਾਨ ਸ਼ਹੀਦ ਸੇਵਾ ਸਿੰਘ ਠੀਕਰੀਵਾਲ ਹੋਏ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਉਹਨਾਂ ਦੀ ਆਪਣੀ ਮੈਂ ਕਹਿੰਦਾ ਬਰਸੀ ਵੀ ਇੱਥੇ ਹਰੇਕ ਸਾਲ ਤੁਸੀਂ ਮਨਾਉਂਦੇ ਹੋ।
ਹਾਂਜੀ।
ਤੇ ਉਹਨਾਂ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓਗੇ, ਉਹਨਾਂ ਦੀ ਜੀਵਨੀ ਬਾਰੇ?
ਇਹਨਾਂ ਦੀ ਜੀਵਨੀ ਬਾਰੇ, ਸਰਦਾਰ ਅਮਰ ਸ਼ਹੀਦ ਜਿਹੜੇ ਹੋਏ, ਇਹਨਾਂ ਦੀ ਮਾਤਾ ਦਾ ਨਾਮ ਹਰੇ ਕੌਰ ਸੀ।
ਜੀ।
ਹਰ ਕੌਰ ਸੀ।
ਜੀ।
ਪਿਤਾ ਦਾ ਨਾਮ ਦੇਵਾ ਸਿੰਘ ਸੀ।
ਜੀ, ਜੀ।
ਜੀ।
ਇਹਨਾਂ ਨੇ 13 ਸਾਲ ਦੇ ਨੇ ਅੰਮ੍ਰਿਤ ਛਕ ਲਿਆ।
ਜੀ।
ਉਦੋਂ ਬਾਅਦ ਅੰਮ੍ਰਿਤ ਛਕਿਆ ਇਹਨਾਂ ਨੇ, ਪਟਿਆਲੇ ਵੀ, ਭੂਪਿੰਦਰ ਦੇ ਵੀ ਨੂੰ ਰਹੇ।
ਹਾਂਜੀ। ਜੀ।
ਜੀ।
ਇਹਨਾਂ ਦੀ ਸਕੀਰੀ ਸੀ ਕੋਈ ਭੂਪਿੰਦਰ ਨਾਲ।
ਜੀ।
ਜਿਹੜੀ ਇਹਨਾਂ ਦੀ ਲੜਕੀ ਆ, ਚੂਰੜ ਵਾਲੇ ਸਰਦਾਰਾਂ ਦੇ, ਉਹ ਆਪਣੇ ਰਜਿੰਦਰ ਸਿੰਘ ਕੈਪਟਨ ਨੇ, ਜਿਹੜੇ ਕੈਪਟਨ ਸਾਹਿਬ ਦੀ ਮਾਮੀ ਆ ਉਹ।
ਜੀ। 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 ਠੀਕ ਹੈ।
ਤੇ ਇਹਨਾਂ ਨੂੰ ਇਹ ਪਹਿਲਾਂ ਪਰਜਾ ਮੰਡਲ ਪਾਰਟੀ ਹੋਈ।
ਲਹਿਰ।
ਲਹਿਰ। ਪਰਜਾ ਮੰਡਲ ਲਹਿਰ ਉੱਠੀ।
ਹਾਂਜੀ।
ਇਹਨਾਂ ਨੇ ਫਿਰ ਸਮਝ ਲਾ ਵੀ ਸ਼ੁਰੂ ਕੀਤਾ।
ਜੀ।
ਡਾਂਗਾਂ ਖਾਧੀਆਂ, ਬਰੇ ਜੇਲ੍ਹਾਂ ਕੱਟੀਆਂ।
ਹਾਂਜੀ, ਹਾਂਜੀ।
ਤੇ ਇਹ ਉਧਰ ਇਹ ਸੰਤਾਂ ਜਿਹੜੇ ਆਪਣੇ ਗੁਰਦੁਆਰੇ ਹੋਇਆ ਕਰਦੇ ਸੀ, ਇਹ ਸਾਧੂਆਂ ਕੋਲੇ ਹੋਇਆ ਕਰਦੇ ਸੀ।
ਹਾਂਜੀ।
ਠੀਕ ਹੈ।
ਇਹ ਸਾਧੂ ਵਿੱਚ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਸਾਰੀ ਦੁਨੀਆ ਦੇ ਵਿੱਚ ਇੱਕ ਨਹੀਂ ਹੋ ਸਕਦਾ।
ਹਾਂਜੀ, ਹਾਂਜੀ।
ਕਿ ਪੰਜ ਉਂਗਲਾਂ ਤਾਂ ਹੱਥ ਦੀਆਂ ਵੀ ਇੱਕੋ ਜਿਹੀਆਂ ਨਹੀਂ। ਤੇ ਵਿੱਚ ਸਾਧੂ ਖਰਾਬ ਕਰਨ ਲੱਗ ਗਏ।
ਜੀ।
ਤੇ ਇਹਨਾਂ ਨੇ ਪਰਜਾ ਮੰਡਲ ਅੰਗਰੇਜ਼ਾਂ ਦੇ ਖਿਲਾਫ ਵੀ ਇੱਧਰ ਦਾਣੇ 10 ਰੁਪਈਏ ਤੇ ਉਧਰ 12।
ਜੀ।
ਅੰਗਰੇਜ਼ੀ 'ਚ।
ਜੀ।
ਇੰਨਾ ਫਰਕ ਸੀ, ਐਂ ਚੱਕਿਆ ਸੀ।
ਜੀ।
ਇਹਨਾਂ ਨੇ ਕੰਮ।
ਜੀ।
36 ਜ਼ਿਲ੍ਹਿਆਂ ਦੇ ਪ੍ਰਧਾਨ ਹੋਏ ਇਹ।
ਜੀ।
ਤੇ ਫਿਰ ਇਹਨਾਂ ਨੇ ਸਾਧੂਆਂ ਦੇ ਨਾਲ ਚੱਲਿਆ ਇਹਨਾਂ ਦਾ ਕੰਮ।
ਜੀ।
ਫਿਰ ਸਾਧੂਆਂ ਦੇ ਨਾਲ ਚੱਲਿਆ ਤਾਂ ਫਿਰ ਇਹਨਾਂ ਨੇ ਲੰਮਾ ਸਮਾਂ ਚੱਲਿਆ ਗਿਆ। ਲਛਮਣ ਸਿੰਘ ਨਨਕਾਣੇ, ਜੀ, ਭੱਠੀ ਦੇ ਵਿੱਚ ਫੂਕਤਾ।
ਹਾਂਜੀ, ਹਾਂਜੀ।
ਉਹ ਫੂਕਿਆ ਵਿਆ, ਸਾਧਾਂ ਨੇ ਫੂਕਿਆ ਵਿਆ, ਫਿਰ ਉਦੋਂ ਬਾਅਦ ਵੱਧ ਗਿਆ ਕੰਮ।
ਠੀਕ ਹੈ।
ਫਿਰ ਅਕਾਲੀ ਲਹਿਰ ਦਾ ਕੰਮ ਵਧਿਆ ਵਿਆ। ਫਿਰ ਇਹਨਾਂ ਨੇ 1718 ਚ ਇਹ ਕੰਮ ਵਿੱਢਿਆ ਸੀ।
ਜੀ।
ਗੁਰਦੁਆਰਾ।
ਠੀਕ ਹੈ।
ਫਿਰ ਇਹ ਲੰਮਾ ਸਮਾਂ ਚੱਲੀ ਗਿਆ। ਫਿਰ ਇਹ 1725 ਚ ਇਹ ਕਬਜ਼ਾ ਲਿਆ ਅੰਮ੍ਰਿਤਸਰ ਦਾ।
ਠੀਕ ਹੈ।
ਉਦੋਂ ਰਾਜ ਭੂਪਿੰਦਰ ਦਾ ਸੀਗਾ।
ਠੀਕ ਹੈ।
ਕਿਉਂ ਉਹ ਰਾਜਿਆਂ ਦਾ ਪ੍ਰਧਾਨ ਬਣਾਇਆ ਪਿਆ ਸੀਗਾ।
ਠੀਕ ਹੈ।
ਜੇ ਤਾਂ ਸੇਵਾ ਸਿਉਂ ਬੰਨੀ ਹੁੰਦਾ, ਤਾਂ ਅੰਗਰੇਜ਼ਾਂ ਬੰਨੀਓਂ ਮਾਰਿਆ ਜਾਂਦਾ, ਪ੍ਰਧਾਨ ਬਣਾਇਆ ਪਿਆ ਸੀ।
ਠੀਕ ਹੈ। ਹਾਂਜੀ।
ਹੈਂ? ਉਹ ਕਹਿੰਦੇ ਤੈਥੋਂ ਕੱਲਾ ਸੇਵਾ ਸਿਉਂ ਨਹੀਂ ਲੋਟ ਆਉਂਦਾ।
ਠੀਕ ਹੈ।
ਆਹ ਜੀਵਨੀ ਹੈ ਇਹਦੀ।
ਠੀਕ ਹੈ। ਤੇ ਬਾਪੂ ਜੀ, ਤੁਸੀਂ ਅੱਜ ਤੱਕ ਕਿੰਨੇ ਕੁ ਪ੍ਰੋਗਰਾਮਾਂ ਤੇ ਜਿਹੜਾ ਆਪਣਾ ਕਵੀਸ਼ਰੀ ਜਥਾ ਦਾ ਗਾ ਚੁੱਕੇ ਹੋ?
ਮੈਂ ਕਹਿੰਦਾ ਜੀ, ਪ੍ਰੋਗਰਾਮ ਹੁਣ ਗਿਣਤੀ ਹੋ ਨਹੀਂ ਸਕਦੀ।
ਠੀਕ ਹੈ ਜੀ।
ਗਿਣਤੀ ਹੋ ਨਹੀਂ ਸਕਦੀ।
ਜੀ।
ਜਿੰਨੇ ਪ੍ਰੋਗਰਾਮ ਤੇ ਗਏ ਹੋਵਾਂਗੇ।
ਹਾਂਜੀ।
9-9 ਘੰਟੇ ਗੋਪਾਲ ਮੋਚਨ ਤੇ ਵੀ ਨਗੋਜਿਆਂ ਵਾਲੇ ਜਥੇ ਨਾਲ।
ਜੀ।
ਉਦੋਂ ਬਾਅਦ ਆ ਆਪਣੇ ਸਰਜੀਤ ਸਿੰਘ ਉੱਠ ਖੜਿਆ।
ਜੀ।
ਫਿਰ ਅਸੀਂ ਉਹ ਜਿਹੜੀ ਰਾਜਸਥਾਨੀ ਠੁਮਰੀ ਵਜਾਉਂਦੇ ਨੇ, ਰਾਜਸਥਾਨੀ ਦੇਖਿਆ ਹੋਣਾ, ਸਾਜ਼ ਵਜਾਉਂਦੇ ਫਿਰਦੇ ਆਪਣੇ।
ਹਾਂਜੀ। ਹਾਂਜੀ, ਹਾਂਜੀ।
ਹਾਂ।
ਹਾਂਜੀ।
ਉਹਦੇ ਤੇ 4 ਸਾਲ ਇਹਦੇ ਨਾਲ।
ਠੀਕ ਹੈ।
4 ਸਾਲ ਉਹਦੇ ਨਾਲ ਦਾ।
ਤੇ ਇੱਕ ਤੁਸੀਂ ਕਹਿੰਦੇ ਸੀ ਬੋਲੀਆਂ ਦੇ ਮਾਹਿਰ ਆ ਤੁਸੀਂ, ਬੋਲੀਆਂ ਵੀ ਸਾਨੂੰ ਦੋ ਚਾਰ ਸੁਣਾ।
ਹਾਂਜੀ, ਤੁਹਾਨੂੰ ਸੁਣਾਉਣਾ ਮੈਂ ਹਰਨਾਮ ਸਿੰਘ ਦੀਆਂ ਬੋਲੀਆਂ ਜਿਹੜੀਆਂ ਪਹਿਲਾਂ ਪੜ੍ਹਦਾ ਰਿਹਾ।
ਉਹ ਜਦੋਂ ਜਵਾਨੀ ਢਲਦੀ ਬੰਦੇ ਦੀ, ਵਾਂਗ ਪਤਾਸੇ ਖੁਰਦਾ, ਰਤ ਜੋਬਨ ਦੀ ਸੁੱਕੇ ਸਰੀਰੋਂ ਮਾਸ ਹੱਡਾਂ ਨੂੰ ਭੁਰਦਾ, ਅੰਗ ਜਿੱਤ ਸਭ ਦੇ ਮਣਹਾਰੀ ਨਾ ਵਿੱਚ ਰਹਿੰਦਾ ਜੁਰਦਾ। ਅਕਲ ਗਵਾਚੀ ਸਭ ਕੁਛ ਗੁਆਚਿਆ, ਮੰਤਰ ਭੁੱਲ ਗਿਆ ਜਾਦੂ ਦੱਸਿਆ ਗੁਰ ਦਾ, ਘੋਗੜ ਬਣ ਕੇ ਬਹਿੰਦਾ ਬਾੜੇ, ਨਾ ਕੋਈ ਸਾਥੀ ਸੁਰਦਾ। ਉਹ ਜਵਾਨੀ ਪਹਿਰੇ ਲੁੱਟੀਆਂ ਮੌਜਾਂ, ਪਿਛਲੇ ਦਿਨਾਂ ਨੂੰ ਝੁਰਦਾ, ਕਿਵੇਂ ਫਿਰੇ ਹਰਨਾਮ ਸਿੰਘਾ ਜਦ ਕਾਗਜ਼ੀ ਆ ਗਿਆ ਧੁਰਦਾ, ਰੰਗਲੀ ਦੁਨੀਆ ਤੋਂ ਹੋ ਕੇ ਮੁਸਾਫਰ ਤੁਰਦਾ, ਰੰਗਲੀ ਦੁਨੀਆ ਤੋਂ।
ਜੀ।
ਉਹ ਦੇਖ ਰੱਬਾ ਮੈਂ ਅਚਰਜ ਹੋ ਗਿਆ, ਤੇਰੀਆਂ ਬੇਪਰਵਾਹੀਆਂ, ਕਦੇ ਵਗਾਉਣਾ ਦੱਖਣ ਨੇਰੀ, ਕਦੇ ਘਟਾਂ ਨੇ ਛਾਈਆਂ, ਕਦੇ ਧਰਤ ਤੇ ਕਣੀ ਨੀ ਸਿੱਟਦਾ। ਉਹ ਚਿੜੀਆਂ ਮਰਨ ਤਿਹਾਈਆਂ, ਕਦੇ ਤੂੰ ਦੇ ਕੇ ਹੁਕਮ ਇੰਦਰ ਨੂੰ ਨਦੀਆਂ ਜਾਣ ਵਗਾਈਆਂ, ਕਿਸੇ ਸਮੂਹ ਵਿੱਚ ਜਵਾਨੀ ਬੰਦੇ ਤੇ ਫੱਕਦਾ ਫਿਰੇ ਹਵਾਈਆਂ। ਕਿਸੇ ਸਮੂਹ ਵਿੱਚ ਆ ਗਿਆ ਬੁਢੇਪਾ, ਬਾੜੀ ਮੰਜੀਆਂ ਡਾਹੀਆਂ, ਕਿਸੇ ਸਮੂਹ ਵਿੱਚ ਸਹੀਆਂ ਇਕੱਠੀਆਂ ਤੀਆਂ ਸਾਉਣ ਦੀਆਂ ਲਾਈਆਂ, ਕਿਸੇ ਸਮੂਹ ਵਿੱਚ ਪੈਣ ਵਿਛੋੜੇ। ਉਹ ਦੂਰੋਂ ਦੂਰ ਹੀ ਵਿਆਹੀਆਂ, ਇਕਨਾਂ ਦੇ ਗੁੰਦੇ ਸੀਸ ਪਰਾਂਦੇ, ਇਕਨਾਂ ਦੇ ਪਹਿਲੀ ਵਾਰ ਜ਼ੁਲਫਾਂ ਗਲਾਂ ਵਿੱਚ ਪਾਈਆਂ। ਦੇਖ ਰੱਬਾ ਮੈਂ ਅਚਰਜ ਹੋ ਗਿਆ, ਤੇਰੀਆਂ ਬੇਪਰਵਾਹੀਆਂ। ਅਰਜ਼ ਸੁਣੀ ਹਰਨਾਮ ਸਿੰਘ ਦੀ, ਉਹ ਮੰਗਦਾ ਸ਼ਹਿਰ ਦੁਹਾਈਆਂ, ਤੇਰੀ ਕੁਦਰਤ ਦੇ ਭਰਦੇ ਵੇਦ ਗਵਾਹੀਆਂ, ਤੇਰੀ ਕੁਦਰਤ ਦੇ ਭਰਦੇ ਵੇਦ ਗਵਾਹੀਆਂ। ਐਸ ਲੋਟ ਬੋਲੀਆਂ।
ਇਹ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਹੁਣ ਇਹ ਚੀਜ਼ ਨਾਲ ਲਿੰਕ ਟੁੱਟੇ ਨੂੰ?
3 ਸਾਲ ਹੋ ਗਏ ਜੀ, 3.5 ਸਾਲ।
3.5 ਸਾਲ ਤੋਂ ਵੀ ਜਾਣੀ ਕਿ ਆਹ ਹੁਣ ਗਾਉਣ ਦਾ ਦੁਬਾਰਾ ਮੌਕਾ
ਹਾਂ, ਮਿਲਿਆ। ਕਿਉਂ ਸਾਥੀ ਅੱਜ ਤੁਹਾਡੇ ਨਾਲ ਬੋਲਣ ਦਾ, ਪਿਆਰ ਕਰਨ ਦਾ ਸਮਾਂ ਮਿਲਿਆ।
ਇੱਕ ਹੋਰ ਚੀਜ਼ ਦੇਖੀ ਆ।
ਹਾਂਜੀ।
ਬਈ ਤੁਸੀਂ ਤਾਂ ਇਹ ਕੱਢਣੀਆਂ ਨਹੀਂ ਸੀ ਕਾਪੀਆਂ, ਅਸੀਂ ਤਾਂ ਕਿਹੜਾ ਥੋਥੋਂ ਕਢਵਾਈਆਂ। ਉਹ ਬੰਦੇ ਦੇ ਮਨ 'ਚ ਪਤਾ ਨਹੀਂ ਕੀ ਹੁੰਦਾ, ਇਹਨਾਂ ਦੇ ਵੀ ਮਨ 'ਚ ਬਲਬਲੇ ਹੋਣਗੇ ਯਾਰ ਵੀ ਆਹ ਮੇਰਾ ਲਿਖਿਆ ਵਾ ਯਾਰ।
ਅੱਜ ਸਵੇਰੇ ਕਿਸੇ ਨੇ ਆਉਣਾ ਸੀਗਾ, ਕੋਈ ਬੰਦਾ ਕਹਿੰਦਾ ਮੈਨੂੰ ਕੌਲਾਂ ਦੇ।
ਅੱਛਾ।
ਅੱਛਾ ਜੀ।
ਕੌਲਾਂ।
ਠੀਕ ਹੈ।
ਜਿਹੜੀ ਚੱਲਦੀ ਆ ਕੌਲਾਂ, ਉਹਦੀ ਸੁਣਾਉਣਾ ਤੁਹਾਨੂੰ ਇੱਕ ਬੈਂਤ।
ਹਾਂਜੀ, ਹਾਂਜੀ।
ਹਾਂਜੀ, ਸੁਣਾ ਦਿਓ ਜੀ।
ਉਹ ਕੌਲਾਂ ਆਖਦੀ ਡੇਗ ਕੇ ਨੀਰ ਨੈਣੋਂ, ਈਸ਼ਵਰ ਜਾਣਦਾ ਬਾਬਲਾ ਮੇਰਿਆ ਵੇ। ਪਾਉਣੀ ਪੀੜ ਐ ਜਦੋਂ ਪਰਮਾਤਮਾ ਨੇ, ਹੋ ਪਾਉਣੀ ਭੀੜ ਹੈ ਜਦੋਂ ਪਰਮਾਤਮਾ ਨੇ, ਖਾ ਖਾ ਸ਼ਾਨ ਦਾ ਬਾਬਲਾ ਮੇਰਿਆ ਵੇ। ਨਹੀਂ ਬੰਦੇ ਨੂੰ ਕੋਈ ਸ਼ਊਰ ਰਹਿੰਦਾ, ਖਾਣਾ ਪੀਣ ਦਾ ਬਾਬਲਾ ਮੇਰਿਆ ਵੇ। ਓ ਛੱਡਿਆ ਨਹੀਂ ਅੰਜਾਮ ਦਾ ਤੀਰ ਖਾਲੀ ਹੋ, ਓ ਨਿਰਬਾਣ ਦਾ ਬਾਬਲਾ ਮੇਰਿਆ ਵੇ। ਅਰਜਨ ਸਿੰਘ ਮੁਕਾਬਲਾ ਕੌਣ ਕਰਸੀ, ਉਸ ਨਿਰਬਾਣ ਦਾ ਬਾਬਲਾ ਮੇਰਿਆ ਵੇ।
ਬਹੁਤ ਸੋਹਣਾ ਬਾਪੂ ਜੀ।
ਬਈ ਇੱਕ ਨਾ ਮੈਂ ਐਂ ਪੁੱਛਣਾ ਵੀ ਤੁਹਾਨੂੰ ਜਦੋਂ ਤੁਸੀਂ ਗਾਉਂਦੇ ਹੁੰਦੇ ਸੀ, ਤੇ ਤੁਹਾਨੂੰ ਘਰੋਂ ਕਿੰਨਾ ਕੁ ਮਿਲਦਾ ਹੁੰਦਾ ਸੀਗਾ?
ਹਾਂਜੀ। ਘਰੋਂ ਖੁਰਾਕ?
ਖੁਰਾਕ ਨਹੀਂ,
ਸਪੋਰਟ ਕਿੰਨੀ ਕੁ ਮਿਲਦੀ ਸੀ ਘਰੋਂ ਜੀ?
ਸਪੋਰਟ ਸਾਨੂੰ ਕੱਲੇ ਸੀਗੇ, ਸਪੋਰਟ ਹੀ ਸਪੋਰਟ ਸੀ ਸਾਰੀ।
ਅੱਛਾ।
ਹਾਂ।
ਠੀਕ ਹੈ।
ਸਾਨੂੰ ਐਂ ਸੀ ਘਰੋਂ ਵੀ ਜਾਂਦੇ ਨੇ।
ਅੱਛਾ।
3 ਵਜੇ ਨਾਲ ਅਸੀਂ, ਸਾਡਾ ਟਾਈਮ ਉਦੋਂ ਇਹੋ ਜਿਹਾ ਸੀ, ਬੱਸ ਵਾਲੇ ਨੂੰ ਅਸੀਂ ਭਾੜਾ ਨਹੀਂ ਸੀ ਦਿੱਤਾ। ਸਾਈਕਲ ਤੇ ਚੜ੍ਹਨਾ।
ਜੀ।
ਜਦੋਂ ਗਾਉਣ ਸਿੱਖਣ ਲੱਗਿਆ, ਸਾਈਕਲ ਤੇ ਚੜ੍ਹਨਾ, ਇੱਥੋਂ 15 ਮੀਲ ਤੋਂ ਉੱਤੇ ਆ ਛੋਟੇ ਸੰਧੂ, ਉੱਥੇ ਜਾਣਾ।
ਆਏਂ ਆ ਦੇਖੋ, ਜਿਵੇਂ ਹੁਣ ਡਾਕਟਰ ਤੇ ਮੈਂ ਆ, ਸਾਨੂੰ ਘਰੋਂ ਕਹਿੰਦੇ ਦੇਖ ਕਿਵੇਂ ਕੁੱਤੇ ਭਕਾਈ ਕਰੀ ਜਾਂਦੇ, ਤੁਰੇ ਫਿਰਦੇ ਆ, ਜੋ ਤੁਹਾਨੂੰ ਨਹੀਂ ਐਂ ਕਹਿੰਦੇ ਹੁੰਦੇ?
ਬੜਾ ਕਹਿੰਦੇ ਹੁੰਦੇ ਸਾਡੇ, ਉਦੋਂ ਮੇਰਾ ਤਾਜ਼ਾ ਵਿਆਹ ਹੋਇਆ ਸੀ।
ਹਾਂਜੀ।
ਜੀ।
ਤੇ ਸਾਡਾ ਬਾਬਾ ਕਰਿਆ ਕਰੇ, ਉਹ ਤੇਰੀ ਜਨਾਨੀ ਨਿਕਲ ਜੂ ਓਏ।
ਅੱਛਾ।
ਇੱਥੇ ਤੱਕ ਗੱਲਾਂ ਹੋਇਆ ਕਰਨ ਜੀ, ਇੱਥੇ ਤੱਕ ਤਾਨੇ ਵੱਜਦੇ ਸੀ।
ਅੱਛਾ ਜੀ।
ਮੈਂ ਆਖਿਆ ਜੇ ਉਹਨੇ ਰਹਿਣਾ ਹੋਊ ਰਹਿ ਪਊ, ਤੇ ਜੇ ਜਾਣਾ ਹੋਊ ਮੇਰੀ ਰੱਖੀ ਨਹੀਂ ਰਹਿੰਦੀ।
ਹਾਂ, ਸਹੀ ਗੱਲ ਹੈ।
ਸਾਡਾ ਬਾਬਾ ਕਹਿੰਦਾ ਹੁੰਦਾ।
ਹਾਂ, ਤੇ ਅੱਜ ਦੇਖ ਲਓ ਰੰਗ ਭਾਗ ਲੱਗੇ ਪਏ ਆ।
ਮੈਂ ਕਿਹਾ ਜੀ ਉਹਦੇ ਹੁੰਦੇ ਹੁੰਦੇ ਉਹ ਕਹਿਣ ਲਾਤਾ ਵੀ ਤੂੰ ਵਿੱਦਿਆ, ਮੈਂ ਕਹਿੰਦਾ ਸੀ ਵੀ ਸਾਰਿਆਂ ਤੋਂ ਅਨਪੜ੍ਹ ਆ ਇਹ।
ਹਾਂਜੀ।
ਸਾਡੇ ਮੇਰਾ ਚਾਚਾ ਵੀ ਗ੍ਰੰਥੀ ਸਿੰਘ ਸੀਗਾ।
ਹਾਂਜੀ।
ਬਾਬਾ ਵੀ, ਤੇ ਹੁਣ ਸਰਜੀਤ ਸਿੰਘ ਵੀ।
ਹਾਂਜੀ।
ਤੇ ਜਾਣੀ ਸਾਰਿਆਂ ਤੋਂ ਅਨਪੜ੍ਹ ਮੈਂ ਹੀ ਸੀ, ਸਾਡਾ ਚਾਚੇ ਦਾ ਪੁੱਤ ਸੀ।
ਜੀ।
ਉਹ ਵੀ ਗ੍ਰੰਥੀ ਸਿੰਘ ਸੀ, ਨਾਲ ਵੀ ਕੁਛ ਚਿਰ ਗਾਇਆ ਉਹਨੇ।
ਹਾਂਜੀ।
ਤੇ ਪਰ ਪਰਮਾਤਮਾ ਨੇ ਐਸੀ ਸੁਣੀ, ਜੇ ਪਰਮਾਤਮਾ ਬੰਨੀ ਨਿਗਾਹ ਰੱਖਣਾ, ਉਹ ਆਸ ਪੂਰੀ ਕਰ ਦਿੰਦਾ।
ਹਾਂਜੀ।
ਜਿਵੇਂ ਬਾਪੂ ਜੀ ਆਪਾਂ ਸ਼ੁਰੂ ਦੇ ਵਿੱਚ ਤਾਨੇ ਮਿਹਣੇ ਜਾਂ ਕੋਈ ਹੋਰ, ਅਗਲਾ ਕਹਿੰਦਾ ਇਹ ਇੱਧਰ ਨੂੰ ਭੱਜਿਆ ਫਿਰਦਾ, ਟਾਈਮ ਖਰਾਬ ਕਰਦਾ।
ਮੈਂ ਕਿਹਾ ਜੀ ਬੜੇ ਬੜੇ ਤਾਨੇ ਵੱਜਦੇ।
ਇਹ ਬਾਅਦ ਚ ਹੀ ਜਿਹੜਾ ਇਹਦਾ ਫਲ ਆ, ਤਾਨੇ ਮਿਹਣਿਆਂ ਦਾ, ਫੇਰ ਹੀ ਬੰਦਾ ਪਾਸ ਹੁੰਦਾ।
ਹਾਂਜੀ। ਹਾਂਜੀ।
ਮੇਰੇ ਹਿਸਾਬ ਨਾਲ।
ਹਾਂਜੀ, ਇਹ ਜੇ ਝੱਲ ਜੇ ਉਹਨਾਂ ਨੂੰ, ਗੁਰੂ ਨਾਨਕ ਜੀ ਦੇ ਬਗਦਾਦ ਦੇ ਵਿੱਚ ਇੱਟਾਂ ਪਈਆਂ।
ਹਾਂਜੀ।
ਜਿਸ ਮੌਕੇ ਰੋੜੇ ਮਾਰੇ, ਜਿਹਨੂੰ ਜਦੋਂ ਕਿਹਾ, ਦਸਤਗੀਰ ਨੇ ਰੋੜੇ ਮਾਰਨੇ ਸ਼ੁਰੂ ਕਰਤੇ।
ਹਾਂਜੀ। ਜੀ।
ਉਹ ਰੋੜੇ ਮਾਰਨੇ ਸ਼ੁਰੂ ਕੀਤੇ, ਉਹਨਾਂ ਦੇ ਕੀ ਲੱਗਣਾ ਸੀ? ਤੇ ਦਸਤਗੀਰ ਨੇ ਪੁੱਛਿਆ।
ਜੀ।
ਉਹਦਾ ਫਲ ਜਦੋਂ ਹੰਭ ਗਿਆ, ਕਹਿੰਦਾ ਜੀ ਤੁਸੀਂ ਲੱਖਾਂ ਪਤਾਲ, ਲੱਖਾਂ ਆਕਾਸ਼ ਦੱਸੀ ਜਾਂਦੇ ਹੋ, ਤੇ ਝੂਠ ਆ, ਮੁਹੰਮਦ ਜੀ ਸੱਤ ਪਤਾਲ ਲਿਖ ਗਏ ਨੇ, ਸੱਤ ਆਕਾਸ਼ ਲਿਖਤੇ।
ਹਾਂਜੀ। ਜੀ। ਹਾਂਜੀ। ਜੀ।
ਉਹ ਕਹਿੰਦਾ ਭਾਈ ਉਹਨਾਂ ਨੂੰ ਓਨੀ ਕੀ ਆ ਗਿਆ ਸੀ ਪਰਮਾਤਮਾ ਵੱਲੋਂ।
ਜੀ।
ਉਹਨਾਂ ਨੂੰ ਪਰਮਾਤਮਾ ਦੀ ਇੰਨੀ ਕੁ ਦੇਣ ਸੀ।
ਜੀ।
ਉਹ ਵੀ ਸੱਚੇ ਸੀ, ਕਹਿੰਦਾ ਝੂਠੇ ਨਹੀਂ ਸੀ।
ਜੀ।
ਫਿਰ ਉਹਨੂੰ ਆਖਣ ਲੱਗੇ ਜੀ ਫਿਰ ਸਾਨੂੰ ਦਿਖਾ।
ਜੀ।
ਕਹਿੰਦਾ ਚਲੋ ਭਾਈ। ਫਿਰ ਉੱਥੇ ਦਸਤਗੀਰ ਡਰ ਗਿਆ।
ਜੀ।
ਦਸਤਗੀਰ ਡਰਿਆ ਪਿਆ। ਦਸਤਗੀਰ ਨੇ ਫਿਰ ਆਪਦਾ ਮੁੰਡਾ ਤੋਰਿਆ।
ਠੀਕ।
ਫਿਰ ਉਹਨੂੰ ਦਿਖਾਏ ਆਥਣ ਤੱਕਰ। ਫਿਰ ਉੱਥੋਂ ਸਾਰੇ ਜਦੋਂ ਉਹ ਮੰਨ ਗਿਆ ਵੀ ਤੁਸੀਂ ਤਾਂ ਅੱਲਾਹ ਤਾਲਾ ਸਾਵੇਂ ਹੋ, ਵੀ ਆਥਣ ਤੱਕਰ ਮੈਥੋਂ ਲੱਖਾਂ ਤੋਂ ਵੀ ਵੱਧ ਗਿਆ, ਗਿਣਤੀ ਚ ਆਏ ਨਹੀਂ, ਵੀ ਹੁਣ ਚੱਲੋ।
ਹਾਂਜੀ।
ਫਿਰ ਸੱਚਖੰਡ ਦੇ ਦਰਸ਼ਨ ਕਰਾ ਕੇ ਲਿਆਏ ਸੀ। ਜਿਹੜੀ ਦੇਗ ਚੱਲੀ ਉੱਥੋਂ ਸੱਚਖੰਡ ਚੋਂ ਚਿੱਪੀ ਦੇ ਵਿੱਚ ਲਿਆਏ ਸੀ ਗੁਰੂ ਨਾਨਕ ਜੀ। ਫੇਰ ਮੁਸਲਮਾਨਾਂ ਨੇ ਤੇ ਹਿੰਦੂਆਂ ਨੇ ਇਹ ਪੀਰ ਸਾਂਝਾ ਮੰਨਿਆ।
ਸਹੀ ਗੱਲ ਹੈ।
ਜਾਣੀ ਕਿ ਕਹਿਣ ਦਾ ਮਤਲਬ ਆ ਵੀ ਗੁਰੂ ਨਾਨਕ ਨੇ ਵੀ ਇਹ ਤਾਂ ਝੱਲੇ ਆ।
ਹਾਂਜੀ।
ਤੇ ਉਹ ਆਪਾਂ ਤਾਂ ਫਿਰ ਉਹਨਾਂ ਦੇ ਚੇਲੇ ਆ, ਚੇਲੇ ਵੀ ਨਹੀਂ ਆਪਾਂ ਤਾਂ, ਆਪਾਂ ਤਾਂ ਉਹਨਾਂ ਦੇ ਪੁੱਤ ਆਂਗੇ।
ਹਾਂ, ਚੇਲੇ।
ਤੇ ਸਾਡੇ ਨਾਲ ਵੀ ਬੀਤਣੀ ਆ।
ਹਾਂ। ਇਹ ਗੱਲ ਆ ਵੀ ਅੱਜ ਕੱਲ੍ਹ ਦਾ ਦੁਨੀਆ ਦਾ ਸਮਾਂ ਮਾਹੌਲ ਬਦਲ ਗਿਆ, ਹੁਣ ਆਇਆ ਨਚਾਰ ਯੁੱਗ। ਕਿਉਂ? ਗੱਲ ਇਹ ਆ ਵੀ ਗਿੱਧੇ ਵਾਲਿਆਂ ਦੀ ਕਦਰ ਆ।
ਹਾਂਜੀ।
ਨਾ ਤਾਂ ਅੱਜ ਕੱਲ੍ਹ ਢਾਡੀ ਦੀ ਕਦਰ ਆ। ਜਿਹੜਾ ਤਾਂ ਕੋਈ ਸ਼੍ਰੋਮਣੀ ਚ ਕਮੇਟੀ ਚ ਲੱਗਿਆ ਪਿਆ, ਉਹਦੀ ਤਾਂ ਹੈ ਮਾੜੀ ਮੋਟੀ, ਉਹਨੂੰ ਤਾਂ ਤਨਖਾਹ ਮਿਲੀ ਜਾਂਦੀ ਆ। ਦੂਜੇ ਤਾਂ ਬਸ ਐਵੇਂ ਇਹੀ ਚੀਜ਼ ਜਾਣ ਕੇ ਇੱਕ ਤਾਂ ਸਾਥੀ ਚੱਲ ਗਿਆ ਮੇਰੇ ਨਾਲ ਦਾ।
ਹਾਂਜੀ।
ਤੇ ਇਹਨਾਂ ਨੇ ਆਪਦਾ ਢਾਡੀ ਜਥਾ ਬਣਾ ਲਿਆ ਸੀ।
ਇੱਕ ਤੁਸੀਂ ਗੱਲ ਕਰਦੇ ਸੀਗੇ ਬਈ ਇੱਕ ਬੰਦੇ ਨੂੰ ਤਾਂ 10,000 ਦੇ ਕੇ ਸੱਦਿਆ ਹੁੰਦਾ।
ਹਾਂਜੀ।
ਤੇ ਇੱਕ 200 ਤੇ ਜਾ ਵੜਦਾ।
ਹਾਂਜੀ।
ਵੀ ਏਦੂੰ ਤਾਂ ਮਰੇ ਚੰਗੇ, ਉਹਦਾ ਮਤਲਬ ਕੀ ਸੀ?
ਮਰੇ ਕਿੱਥੇ, ਤਾਂ 10,000 ਉੱਥੇ ਲੋਕ ਤਾਨੇ ਮਾਰਦੇ ਨੇ। ਉੱਥੇ ਆਖਣਗੇ ਵੀ ਆਹ ਉਹਦੇ ਦਾ ਆਪਾਂ ਤੋਂ ਤਾਂ 10,000
ਹਾਂ, ਮੈਂ ਲੈ ਕੇ ਗਿਆ।
ਲੈ ਕੇ ਗਿਆ ਸੀ। ਅੱਜ ਇਹ 200 ਵਾਲੇ ਦੇ ਮੁਕਾਬਲੇ ਖੜਾ।
ਹਾਂ।
ਅਣਖ ਨਾਲ ਜੱਗ ਜਿਉਣਾ ਚੰਗਾ, ਬੇਅਣਖਿਆਂ ਦਾ ਮਰਨਾ।
ਹਾਂਜੀ।
ਜਿਹੜੀ ਅਣਖ ਆ, ਅਣਖ ਦੇ ਨਾਲ ਗਾਇਆ, ਕਿਸੇ ਦੇ ਬਗੈਰ ਸੱਦੇ ਤੋਂ ਨਹੀਂ ਗਏ।
ਹਾਂਜੀ, ਹਾਂਜੀ।
ਜੇ ਸੱਦੇ ਆ ਤਾਂ ਗਏ ਆ, ਨਹੀਂ ਪਿੰਡ 'ਚ ਰੋਜ਼ ਪਾਠ ਤਿੰਨ ਤਾਂ ਹੁੰਦੇ ਹੀ ਨੇ ਸਾਡੇ।
ਜੀ।
ਹਾਂਜੀ।
ਜੀ।
ਕਿਸੇ ਦੇ ਜਾ ਕੇ ਨਹੀਂ ਖੜੇ।
ਹਾਂਜੀ, ਹਾਂਜੀ।
ਇੱਥੇ ਦੇਖ ਲਾ, ਸਾਡੇ ਦਮਾਨ ਭਰਦਾ।
ਹਾਂਜੀ।
ਬਿਨਾਂ ਕਹੇ ਤੋਂ, ਬਿਨਾਂ ਨਾਂ ਲਿਖੇ ਤੋਂ ਮੈਂ ਨਹੀਂ ਜਾਂਦਾ।
ਆਹੋ, ਨਹੀਂ ਤਾਂ ਉਹੀ ਕਹਿੰਦੇ ਵੀ ਆਇਆ ਰੂਪਾ ਹੀ ਆ।
ਆਪਣੀ ਕਦਰ ਘਟ ਜਾਂਦੀ ਹੈ।
ਹਾਂ, ਰੂਪਾ ਹੀ ਆ ਬਸ। ਹਾਂ ਜੀ, ਕਦਰ ਘਟ ਜਾਂਦੀ।
ਹਾਂਜੀ ਹਾਂਜੀ, ਕਿੱਥੇ ਬੰਦਾ ਆਪ ਲੈ ਕੇ ਜਾਵੇ ਪਿਆਰ ਨਾਲ,
ਲੈ ਕੇ ਜਾਵੇ, ਹਾਂ ਜੀ।
ਨਹੀਂ, ਸਹੀ ਗੱਲ ਕਹੀ।
ਉੱਥੇ ਬੇਸ਼ੱਕ ਅਗਲਾ ਯਾਰ ਰੁਪਈਆ ਨਾ ਦੇਵੇ।
ਹਾਂ, ਮੈਂ ਕਹਿੰਦਾ ਜਮਾ ਜੀ ਉੱਥੇ ਪਿਆਰ ਸਤਿਕਾਰ ਹੀ ਉਦੋਂ ਰੁਪਈਆਂ ਤੋਂ ਵੱਧ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਤੇ ਸੱਦੇ ਤੋਂ ਬਿਨਾਂ ਨਹੀਂ ਗਏ। ਤੇ
ਇਹਦੇ ਚ ਬਾਪੂ ਜਿਵੇਂ ਹੁਣ ਤੁਸੀਂ 40 ਸਾਲ ਤੋਂ ਵੱਧ ਜਿਹੜੀ ਹੈਗੀ ਆ ਸੇਵਾ ਕੀਤੀ ਆ ਕਵੀਸ਼ਰੀ ਜਥੇ ਦੀ, ਤੁਹਾਡਾ ਮਾਨ ਸਨਮਾਨ ਵੀ ਕਿਸੇ ਕਮੇਟੀ ਵੱਲੋਂ ਜਾਂ ਕਿਸੇ ਜਥੇ ਵੱਲੋਂ ਹੋ ਸਕਿਆ?
ਹਾਂਜੀ, ਕਮੇਟੀ ਵੱਲੋਂ ਸਾਡਾ ਥਵਾਕ ਨਹੀਂ।
ਜੀ।
ਇੱਕ ਤਾਂ ਕੁੱਤਿਆਂ ਦਾ, ਕੁੱਤਾ ਕਹਿੰਦਾ ਮੈਂ ਹਰਿਦੁਆਰ ਨਾ ਆਇਆ ਵਾਂ,
ਹਾਂਜੀ।
ਹੂੰ।
ਹਾਂ ਜੀ।
ਆਹ ਚਿੱਠੀ ਫੜਾਓ, ਆਪਾਂ ਸਾਰੇ ਅਮਰ ਹੋ ਜਾਂਗੇ।
ਜੀ।
ਹਾਂਜੀ।
ਇੱਥੋਂ ਚੱਲਿਆ ਬਨਾਲੇ, ਬਨਾਲੇ ਵਾਲੇ ਕੁੱਤੇ ਪਏ ਪੱਤੀ ਵਾੜਤਾ ਉਹਨਾਂ ਨੇ ਦਬਲ ਕੇ, ਪੱਤੀ ਵਾਲੇ ਪਏ ਮੋੜ ਕੇ ਠੀਕਰੀ ਵਾਲੇ ਫੇਰ ਵਾੜਤਾ।
ਹੂੰ।
ਹਾਂਜੀ।
ਸਾਡਾ ਕੰਮ ਇਹ ਆ, ਸਾਡਾ ਥਵਾਕ ਨਹੀਂ ਕਵੀਸ਼ਰਾਂ ਦਾ,
ਜੀ।
ਬੇਥਵਾਕੀ ਦਾ ਕਰਕੇ ਅਸੀਂ ਇੱਥੇ ਖੜੇ ਆ।
ਜੀ।
ਹੁਣ ਤੂੰ ਐ ਹਿਸਾਬ ਲਾ ਲਾ, ਜੇ ਕੋਈ 20,000 ਮੰਗਦਾ ਤਾਂ ਉੱਥੇ 2000 ਵਾਲੇ ਮਗਰ ਤਿਆਰ ਖੜੇ ਨੇ, ਸਾਨੂੰ ਦੋ ਹੀ ਦੇ ਦੀ, ਚੱਲ ਨਹੀਂ ਦੇਵੇਂਗਾ ਤਾਂ ਨਾ ਦੇਈਂ,
ਹਾਂਜੀ, ਇਹ ਤਾਂ ਗੱਲ ਹੈ। ਹੂੰ।
ਵੀ ਮੌਕਾ ਦੇ ਦਿਓ ਗਾਉਣ ਦਾ।
ਮੌਕਾ ਦੇ ਦਿਓ।
ਠੀਕ ਹੈ। ਇਹ ਤਾਂ ਫਿਰ ਇੱਕ ਖਿੱਚੋ ਧੂਹ ਵਾਲੀ ਹੋ ਗਈ, ਵੀ ਲੱਤਾਂ ਖਿੱਚਣ ਵਾਲਾ ਕੰਮ ਹੋ ਗਿਆ ਨਾ।
ਖਿੱਚਾ ਤੂੰ ਵਾਲੀ ਗੱਲ ਹੋ ਗਈ ਕੋਈ। ਹਾਂ,
ਹੂੰ। ਪਹਿਲਾਂ ਬਾਪੂ ਜੀ ਪੁਰਾਣੇ ਸਮਿਆਂ ਦੇ ਵਿੱਚ ਜਿਵੇਂ ਤੁਸੀਂ ਗਾਉਣਾ ਸ਼ੁਰੂ ਕੀਤਾ ਸੀਗਾ, ਉਦੋਂ ਤਾਂ ਇਸ ਚੀਜ਼ ਦੀ ਬਹੁਤ ਕਦਰ ਸੀਗੀ ਵੀ ਹੁਣ ਜਿਹੜੀ।
ਬੜੀ ਕਦਰ ਸੀਗੀ ਜੀ। ਲੋਕ ਬੈਠ ਕੇ ਸੁਣਦੇ ਤੇ ਬੈਠ ਕੇ ਸੁਣਨਾ, ਲੜੀਵਾਰ ਗਾਉਣਾ। ਤੇ ਹੁਣ ਤਾਂ ਲੜੀ ਦਾ ਪਤਾ ਵੀ ਨਹੀਂ ਮੇਰੇ ਵਰਗਿਆਂ ਨੂੰ ਬਾਹਲੇ, ਬਸ ਦੋ ਕਵਿਤਾਵਾਂ ਸਿੱਖ ਲੈਣੀਆਂ ਨੇ
ਜੀ।
ਤੇ ਨਾਂ ਦੂਜੇ ਦਾ ਆਪ ਦਾ ਪਾ ਦੇਣਾ।
ਜੀ।
ਸਾਨੂੰ ਤਾਂ ਇਹ ਕਿਹਾ ਸੀ ਉਸਤਾਦ ਨੇ ਵੀ ਪੁੱਤਰਾ ਹਰਾਮ ਦਾ ਪੁੱਤਰ ਨਾ ਕਹਾਈ, ਕਿਸੇ ਦੀ ਕਵਿਤਾ 'ਚ ਨਾਂ ਨਾ ਪਾਈ ਆਪਦਾ।
ਜੀ। ਜੀ।
ਹਾਂਜੀ ਹਾਂਜੀ, ਅਗਲੇ ਦੇ ਕਿਉਂਕਿ ਜਿਹੜੇ ਅੱਖਰ ਹੁੰਦੇ ਆ ਜੀ, ਅੱਖਰ ਹੁੰਦੇ ਆ ਨਾ ਕਿਸੇ ਕਿਸੇ ਵੀ ਲੇਖਕ ਦੇ, ਉਹ ਢਿੱਡੋਂ ਜਾਏ ਹੁੰਦੇ ਆ, ਉਹਦੇ ਪੁੱਤ ਹੁੰਦੇ ਆ।
ਜੇ ਨਾਂ। ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਸੁਣਨ ਵਾਲੇ ਉਦੋਂ ਬਾਪੂ ਜੀ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਸੀਗੇ।
ਬੜੀ ਬੜੀ ਦੁਨੀਆ ਜੀ ਮਾਣ ਕਰਦੀ ਉਦੋਂ ਸੁਣਨ ਵਾਲੇ, ਨਾ ਤਾਂ ਹੁਣ ਸੁਣਨ ਵਾਲੇ ਰਹਿ ਗਏ।
ਜਿਵੇਂ।
ਹਾਂਜੀ
ਹਾਂਜੀ।
ਜਿਹੜੇ ਸਾਡਾ ਪੋਸਟ ਸੀਗਾ ਸੁਣਨ ਵਾਲਾ, ਉਹ ਤਾਂ ਖਤਮ, ਕੋਈ ਬਿਰਲੇ ਮੇਰੇ ਵਰਗੇ ਕੋਈ ਰਹਿੰਦੇ ਹੋਣਗੇ
ਹਾਂਜੀ। ਜੀ। ਹਾਂਜੀ।
ਹਾਂਜੀ ਹਾਂਜੀ।
ਤੇ ਨਾ ਸੁਣਾਉਣ ਵਾਲੇ ਰਹਿ ਗਏ। ਲੜੀਵਾਰ ਕਵਿਤਾ ਉੱਥੇ ਖੜਾ ਲਿਓ ਕਵੀਸ਼ਰਾਂ ਨੂੰ, ਲੜੀਵਾਰ ਕਵਿਤਾ ਨਾ ਤੁਹਾਨੂੰ ਸੁਣਾਉਣਗੇ।
ਹੂੰ। ਤੇ ਇੱਕ ਬਾਪੂ ਜੀ ਹੋਰ ਆ, ਉਦੋਂ ਦਮੜੇ ਕਹਿੰਦੇ ਹੁੰਦੇ ਸੀ, 1 ਰੁਪਿਆ ਵੀ ਦੇਤਾ ਉਹਨੂੰ ਕਹਿੰਦੇ 1 ਲੱਖ ਦਮੜਾ।
ਹਾਂ ਹਾਂ, ਮੈਂ ਕਿਹਾ 1 ਲੱਖ ਦਮੜਾ, ਉਹ ਉਦੋਂ ਸਬਰ ਵੀ ਸੀਗਾ, ਉਹਦੀ ਕੀਮਤ ਵੀ ਸੀਗੀ,
ਹਾਂਜੀ। ਜੀ।
ਬਰਕਤ ਵੀ ਸੀ।
ਬਰਕਤ ਵੀ ਸੀ।
ਹਾਂ ਬਰਕਤ ਸੀਗੀ ਉਹਦੀ।
ਹੁਣ ਤਾਂ ਬਸ ਲੱਖ ਆ ਗਿਆ, ਲੱਖ ਨੂੰ 100 ਵਰਗਾ ਸਮਝ ਰਹੇ ਨੇ।
ਉਹ ਬੋਲਣ ਦੀ ਤਾਕਤ ਸੀ ਜੀ, ਕਿਸੇ ਨੂੰ ਕਹਿਣਾ 1.25 ਲੱਖ ਦਮੜਾ, ਅਗਲੇ ਦਾ ਮਾਣ ਨਾਲ ਸਿਰ ਉੱਚਾ ਹੋ ਜਾਂਦਾ, ਯਾਰ ਅਸੀਂ ਪੈਸੇ ਦਿੱਤੇ ਆ।
ਹਾਂ ਜੀ।
ਹੁਣ 1 ਰੁਪਈਆ ਕੀ 10 ਕਹਿਣਗੇ, 10 ਰੁਪਈਏ, ਉਹ 10ਾਂ ਦੀ ਗੱਲ ਬਣਦੀ ਉਹ ਗੱਲ ਹੀ ਨਹੀਂ।
ਹਾਂ, 10 ਕਿੱਥੇ 1.25 ਲੱਖ ਤੇ ਕਿੱਥੇ 10।
ਜੀ।
ਕਿੱਥੇ ਕਹਿਣਾ 10 ਲੱਖ ਦਮੜਾ।
ਹਾਂ।
ਗੱਲ ਥੋੜ੍ਹੀ ਹੁੰਦੀ ਹੈ।
ਹਾਂ ਜੀ।
ਗੱਲ ਕਹਿਣ 'ਚ ਫਰਕ ਹੁੰਦਾ।
ਹਾਂ ਜੀ।
ਬਹੁਤ ਫਰਕ ਪੈਂਦਾ ਇਸ ਚੀਜ਼ ਦਾ। ਤੇ ਬਾਪੂ ਜੀ, ਤੁਹਾਡੇ ਨਾਲ ਵਧੀਆ ਲੱਗਿਆ ਗੱਲਬਾਤ ਕਰਕੇ, ਤੁਸੀਂ ਸਾਨੂੰ ਸਮਾਂ ਦਿੱਤਾ, ਤੁਹਾਡਾ ਧੰਨਵਾਦ। ਤੇ ਇੱਕ ਤੁਸੀਂ ਜੇ ਤੁਹਾਨੂੰ ਕੋਈ ਸ਼ੇਅਰ ਆਉਂਦਾ ਤਾਂ ਸ਼ੇਅਰ ਜ਼ਰੂਰ ਹਾਂਜੀ, ਇੱਕ ਦੋ ਸੁਣਾ ਦਿਓ ਸਾਨੂੰ ਜਾਂਦੇ ਜਾਂਦੇ।
ਸ਼ੇਅਰ ਸੁਣਾ। ਬਰੇ ਸੁਣੋ। ਕਲਗੀ ਵਾਲਿਆ ਤੇਰੇ ਦਰਬਾਰ ਵਿੱਚੋਂ ਜਿਹੜਾ ਆਵੇ ਨਾ ਮਾਣੇ ਨੂੰ ਮਾਨ ਮਿਲਦਾ। ਤੂੰ ਹੀ ਬਣਿਆ ਨਤਰਿਆਂ ਦੀ ਧਿਰ ਸੁਆਮੀ, ਓਟ ਦੇ ਮੰਦਾ ਕਰਕੇ ਪਿਆਰ ਦਿਲਾ। ਨੈਣ ਅੰਨ੍ਹਿਆਂ ਨੂੰ ਪੁੱਤ ਨਾ ਪੁੱਤਿਆਂ ਨੂੰ, ਖੁਸ਼ੀ ਪਾਈ ਕੇ ਆਦਮੀ ਹੈ ਹਿੱਲਾ। ਦੇ ਆਸਰਾ ਸ਼ਾਇਰ ਨਗਿੰਦਰ ਸਿਉਂ ਨੂੰ, ਨਦੀ ਕਾਵਦੀ ਤਰਨ ਨੂੰ ਹੈ ਢਿੱਲਾ। ਔਖੇ ਆਖ ਦੀ ਖਾਖ ਦੇ ਵਿੱਚ ਮਿਲਣਾ, ਕਰੇ ਕਾਤੋਂ ਸਰੀਰ ਦਾ ਮਾਨ ਬੰਦੇ, ਨੇਕੀ ਖੱਟ ਕੇ ਐਸ ਜਹਾਨ ਅੰਦਰੋਂ, ਜੱਗ ਵਿੱਚ ਵਧਾ ਲਈ ਮਾਨ ਬੰਦੇ। ਮਿੱਠਾ ਬੋਲਣਾ ਤੇ ਹੋਣਾ ਸਿੱਖ ਨੀਵਾਂ, ਲਾ ਲਈ ਰਾਮ ਦਾ ਕਾਲਜੇ ਬਾਣ ਬੰਦੇ। ਛੁਰੀਆਂ ਭੰਨ ਕੇ ਸਾਧ ਨਾ ਭਗਤ ਬਣਿਆ, ਜਦੋਂ ਬੱਕਰਾ ਕਰੇ ਬਿਆਨ ਬੰਦੇ।
ਬਹੁਤ ਸੋਹਣਾ ਜੀ, ਧੰਨਵਾਦ ਤੁਹਾਡਾ ਜੀ।